ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੁੰਗਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ, ਜਿਹਦੀ ਡਿਟੇਲ ਮੈਂ ਹੀ ਤੁਹਾਨੂੰ ਦੇਵਾਂਗਾ। ਜਿਹੜੀ ਮੇਰੇ ਦੁਆਰਾ ਇਨਫੋਰਮੇਸ਼ਨ ਦੱਸੀ ਜਾਊਗੀ, ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ। ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਕਿਉਂਕਿ ਸੂਇਆ ਸਵਾਇਆ ਨਗ ਕੋਈ ਵੀ ਵੀਰ ਆਪਦੀ ਤਸੱਲੀ ਵਾਸਤੇ ਚਵਾਈ ਕਰ ਸਕਦਾ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ, ਲਗਭਗ ਚਾਰ ਤੋਂ ਪੰਜ ਦਿਨ ਹੋ ਗਏ ਸੂਏ ਸੂਈ ਨੂੰ ਜੀ। ਬੱਚਾ ਮਗਰ ਹੈਗਾ ਜੀ ਵੱਛਾ, ਬਾਕੀ ਬੱਚੇ ਦਾ ਨਾੜੂਆ ਨਾਲ ਆ ਜੀ। ਠੰਡੀ ਸੀਲ ਦੇ, ਥਣਾਂ ਦੀ, ਜੇਰ ਦੀ ਬਾਈ ਕਹਿੰਦਾ ਡਨ ਹੋਊਗੀ, ਬੇਫਿਕਰ ਹੋ ਜਾਓ ਜੀ। ਨੈਟ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਮੰਨਣਾ ਦੁੱਧ ਮੰਨ ਲਓ ਜੀ, ਬੋਲਾ ਮੰਨਣਾ ਬੋਲਾ ਮੰਨ ਲਓ, ਤਿਆਰ ਹੋਊਗਾ। ਬਾਕੀ ਜਰਸੀ ਕ੍ਰੋਸ ਅੰਗ ਪੈ ਜਾਂਦਾ ਜੀ। ਵਜਨ ਵਜੂਦ ਦੇ ਪੱਖ ਤੋਂ ਚੰਗੀ ਆ। ਬਾਈ ਦੱਸਦਾ ਕਿ ਬਾਹਲਾ ਨਹੀਂ ਤਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਪਾਜੂ, ਬਾਕੀ ਸੇਵਾ ਦੇ ਸਿਰ ਤੇ ਆ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋਟ ਸ਼ੰਖ ਭੋਰਾ ਵੀ ਨਹੀਂ, ਠੰਡੀ ਸੀਲ ਪੂਰੀ ਆ। ਬਾਈ ਕਹਿੰਦਾ ਮੇਰੇ ਘਰੇ ਕੋਈ ਵੀ ਵੀਰ ਬਾਰਾਂ ਤੋਂ ਤੇਰਾਂ ਕਿਲੋ ਆਪਦਾ ਜੋਖ ਕੇ ਲਿਜਾ ਸਕਦਾ। ਬਾਕੀ ਵੀਰੇ ਗਰਮੀਆਂ ਦਾ ਤੋਹਫਾ, ਦੁੱਧ ਸੰਘਣਾ ਹੋਊਗਾ, ਫੈਟ ਚੰਗੀ ਆਊਗੀ ਜੀ। ਥਣ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਚਾਰ ਹੀ ਥਣ, ਫੋਟ ਸ਼ੰਖ ਭੋਰਾ ਵੀ ਨਹੀਂ। ਡਿਮਾਂਡ ਜਮਾ ਬਿਲਕੁਲ ਜਾਇਜ਼ ਕੀਤੀ ਆ ਬਾਈ ਨੇ ਪੰਤਾਲੀ ਹਜ਼ਾਰ ਰੁਪਿਆ, ਉਹਦੇ ਚ ਵੀ ਛੋੜ ਛੱਪਾ ਬਾਈ ਕਹਿੰਦਾ ਕਰ ਦਾਂਗੇ ਥੋੜਾ ਘਣਾ, ਬਾਹਲਾ ਕੋਈ ਓਹਲੇ ਵਾਲੀ ਗੱਲ ਹੈ ਨਹੀਂ ਗੀ, ਜਾਇਜ਼ ਡਿਮਾਂਡ ਆ ਜੀ। ਪੰਤਾਲੀ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।